ਫਾਸਟਵੇ ਨਿਊਜ਼ ਟੀਮ ਵੱਲੋਂ ਦਿਖਾਈਆਂ ਗਈਆਂ ਖਬਰਾਂ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਹਲਕਾ ਪੱਛਮੀ ਦੇ ਸ਼ੇਰਸ਼ਾਹ ਸੂਰੀ ਰੋਡ ਤੋਂ ਦੇਖਣ ਨੂੰ ਮਿਲ ਰਹੀਆਂ ਹਨ, ਜਿੱਥੇ ਪਿਛਲੇ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਸੀ ਤੇ ਰਾਹਗੀਰ ਪਰੇਸ਼ਾਨ ਸਨ। ਕਈ ਵਾਰ ਹਾਦਸੇ ਹੋਏ, ਕਈ ਵਾਰ ਵਾਹਨ ਵੀ ਟੁੱਟੇ, ਪਰ ਹੁਣ ਸਰਕਾਰ ਵੱਲੋਂ ਇਸ ਸੜਕ ਨੂੰ ਬਣਾਇਆ ਜਾ ਰਿਹਾ ਹੈ। ਇਸ ਸੰਬੰਧੀ ਰਾਹਗੀਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਸੜਕ ਬਹੁਤ ਵਧੀਆ ਬਣ ਰਹੀ ਹੈ, ਪਰ ਇਹ ਸੜਕ ਸਾਲੋ-ਸਾਲ ਚੱਲਣੀ ਚਾਹੀਦੀ ਹੈ ਅਤੇ ਇਸ ਵਿੱਚ ਜੋ ਮਟੀਰੀਅਲ ਪਾਇਆ ਗਿਆ ਹੈ, ਉਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਹਲਕਾ ਪੱਛਮੀ ਦੇ ਇਲਾਕਾ ਸ਼ੇਰਸ਼ਾਹ ਸੂਰੀ ਰੋਡ ਤੇ ਮੌਜੂਦ ਹਾਂ। ਕਾਫੀ ਸਾਲਾਂ ਤੋਂ ਜਿਹੜੀ ਇਹ ਸੜਕ ਟੁੱਟੀ ਹੋਈ ਸੀ ਤੇ ਫਾਸਟਵੇ ਵੱਲੋਂ ਪੂਰੀ ਪ੍ਰਾਥਮਿਕਤਾ ਦੇ ਨਾਲ ਇੱਥੋਂ ਦੀਆਂ ਖਬਰਾਂ ਵਿਖਾਈਆਂ ਤੇ ਹੁਣ ਕਹਿ ਸਕਦੇ ਹਾਂ ਕਿ ਖਬਰਾਂ ਦਾ ਅਸਰ ਵੀ ਹੋਇਆ ਹੈ ਤੇ ਹੁਣ ਸੜਕ ਜਿਹੜੀ ਹੈ ਉਹ ਬਣਨੀ ਸ਼ੁਰੂ ਹੋ ਚੁੱਕੀ ਹੈ। ਪਰ ਸਮਝ ਇਹ ਨਹੀਂ ਆਉਂਦੀ ਕਿ ਜਿੰਨਾ ਚਿਰ ਖਬਰਾਂ ਨਹੀਂ ਲੱਗਦੀਆਂ, ਪ੍ਰਸ਼ਾਸਨ ਤੇ ਜਿਹੜੀਆਂ ਸਰਕਾਰਾਂ ਦੀ ਨੀਂਦ ਕਿਉਂ ਨਹੀਂ ਖੁੱਲ੍ਹਦੀ, ਖਬਰਾਂ ਲੱਗਣ ਤੋਂ ਬਾਅਦ ਹੀ ਕਿਉਂ ਜਾਗਦੇ ਨੇ? ਸੋ ਸਾਡੇ ਨਾਲ ਇੱਥੇ ਵਾਹਨ ਚਾਲਕ, ਇਲਾਕਾ ਵਾਸੀ ਵੀ ਮੌਜੂਦ ਨੇ, ਜਿਨ੍ਹਾਂ ਦਾ ਰੋਜ਼ ਲਾਂਘਾ ਸੀ ਇੱਥੋਂ, ਤੇ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ ਸੜਕ ਬਣ ਰਹੀ ਹੈ। ਕੀ ਕਹੋਗੇ ਭਾਈ ਸਾਹਿਬ, ਸੜਕ ਬਣ ਰਹੀ ਹੈ ਹੁਣ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਰਾਹ ਆਸਾਨ ਹੋਈ ਹੈ?
ਸਰ, ਬਹੁਤ ਵਧੀਆ ਸੜਕ ਬਣ ਲਈ, ਬਹੁਤ ਵਧੀਆ ਲੱਗ ਰਿਹਾ ਹੈ। ਧੰਨਵਾਦ ਕਰਦੇ ਫਾਸਟਵੇ ਦਾ, ਜਿਨ੍ਹਾਂ ਖਬਰਾਂ ਤੇ ਖਬਰਾਂ ਲਾਈਆਂ, ਇਹਨਾਂ ਦੀ ਵਜ੍ਹਾ ਨਾਲ ਸੜਕ ਬਣ ਗਈ ਹੈ। ਹੁਣ ਉਮੀਦ ਕਰਦੇ ਹਾਂ ਮਟੀਰੀਅਲ ਵਧੀਆ ਹੋਵੇ, ਮਤਲਬ ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ। ਅੱਗੇ ਓਨੇ ਸਾਡੀਆਂ ਗੱਡੀਆਂ ਆਉਂਦੀਆਂ ਸੀ, ਕਦੀ ਇੱਧਰ ਨੂੰ ਖੁੱਭ ਜਾਂਦੀ, ਕੋਈ ਇੱਧਰ ਡਿੱਗ ਜਾਂਦੀ ਸੀ। ਉਹ ਵਧੀਆ ਹੁਣ ਚੱਲਣ ਦੀਆਂ ਗੱਡੀਆਂ, ਰੋਡ ਵਧੀਆ ਬਣ ਗਿਆ।
ਕਿੰਨੇ ਸਾਲਾਂ ਬਾਅਦ ਜਿਹੜੀ ਇਹ ਸੜਕ ਹੈ ਹੁਣ ਬਣਨੀ ਸ਼ੁਰੂ ਹੋਈ ਹੈ?
ਸਾਰੇ ਬਹੁਤ ਸਾਲਾਂ ਬਾਅਦ, ਇਹ ਤੇ ਮੇਰੇ ਜੰਮਣ ਤੋਂ ਪਹਿਲੇ ਦੀ ਹੈ, ਬਹੁਤ ਪੁਰਾਣੀ ਹੋਈ ਸੜਕ ਹੈ। ਮਤਲਬ ਉਦੋਂ ਦੇ ਜੰਮੇ ਨਹੀਂ ਜਦੋਂ ਦੀ ਸੜਕਾਂ ਟੁੱਟੀਆਂ ਪਈਆਂ ਦੀਆਂ, ਇਹ ਬਣੀਆਂ ਹੀ ਹੁਣ ਆ। ਮਤਲਬ ਜਦੋਂ ਖਬਰਾਂ ਲੱਗੀਆਂ, 5, 7, 10 ਖਬਰਾਂ ਲੱਗੀਆਂ, ਸੜਕ ਬਣਨੀ ਸ਼ੁਰੂ ਹੋ ਗਈ ਹੈ।
ਸਰਕਾਰ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਮਟੀਰੀਅਲ ਪਾਇਆ ਜਾਂਦਾ ਸੜਕਾਂ 'ਚ, ਉਹਦੀ ਜਾਂਚ ਵੀ ਬਾਅਦ 'ਚ ਕਰਵਾਈ ਜਾਵੇ, ਤੇ ਕਹਿਣਾ ਚਾਹੋਗੇ ਵੀ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਬਣਨ ਤੋਂ ਬਾਅਦ ਵੀ ਮਟੀਰੀਅਲ ਸਹੀ ਪਾਇਆ ਗਿਆ ਕਿ ਨਹੀਂ?
ਨਹੀਂ, ਜਾਂਚ ਹੋਣੀ ਚਾਹੀਦੀ ਸਰ, ਬਣਨ ਤੋਂ ਬਾਅਦ ਜਾਂਚ ਹੋਣੀ ਚਾਹੀਦੀ, ਮਟੀਰੀਅਲ ਵਧੀਆ ਪਾਇਆ ਕਿਵੇਂ ਦਾ, ਕੀ ਮਤਲਬ ਰਿਜ਼ਲਟ ਹੈਗਾ ਦਾ।
ਹੁਣ ਥੋੜ੍ਹੀ ਖੁਸ਼ੀ ਹੋ ਰਹੀ ਹੈ ਕਿ ਰਾਹ ਆਸਾਨ ਹੋਈ ਹੈ ਹੁਣ?
ਨਹੀਂ ਸਰ, ਬਹੁਤ ਜ਼ਿਆਦਾ ਖੁਸ਼ੀ, ਹੁਣ ਗੱਡੀਆਂ ਵਧੀਆ ਭੱਜਦੀਆਂ ਜਾ ਰਹੀਆਂ, ਹੁਣ ਤੇ ਬਹੁਤ ਖੁਸ਼ੀ।
ਚਲੋ, ਇਹ ਸਨ ਇਲਾਕਾ ਵਾਸੀ ਜਿਹੜੇ ਕਿ ਸੜਕ ਬਣਨ ਦੇ ਨਾਲ ਖੁਸ਼ ਨੇ, ਕਿਉਂਕਿ ਵਾਹਨ ਜਿਹੜੇ ਪਹਿਲਾਂ ਪਲਟ ਵੀ ਜਾਂਦੇ ਸੀ ਇੱਥੇ ਤੇ ਕਾਫੀ ਹਾਦਸੇ ਵੀ ਹੁੰਦੇ ਸੀ, ਕਾਫੀ ਲੋਕ ਪਰੇਸ਼ਾਨ ਸੀ। ਸੋ ਹੁਣ ਇਹੀ ਕਵਾਂਗੇ ਕਿ ਸੜਕ ਜਿਹੜੀ ਹੈ ਇਹ ਸਾਲੋਂ ਸਾਲ ਚੱਲਣੀ ਚਾਹੀਦੀ ਹੈ, ਕਿਉਂਕਿ ਜਨਤਾ ਦੇ ਪੈਸੇ ਇਹ ਲੱਗ ਰਹੇ ਨੇ, ਇਹ ਸਰਕਾਰਾਂ ਦੇ ਨਹੀਂ, ਇਹ ਜਨਤਾ ਦੇ ਪੈਸੇ ਨੇ। ਸੋ ਮਟੀਰੀਅਲ ਵਧੀਆ ਹੋਣਾ ਚਾਹੀਦਾ ਇਹਦੇ 'ਚ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.